ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ। ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ ਗੁਰੂ ਪਿਆਰਿਓ, ਸੁਰਤੀਆਂ ਬਿਰਤੀਆਂ ਨੂੰ ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਜੋੜਨਾ ਕਰੀਏ, ਕਿਉਂਕਿ ਗੁਰੂ ਦੇ ਗਿਆਨ ਦੀ ਓਨਾ ਚਿਰ ਮਨ ਨੂੰ ਸਮਝ ਨਹੀਂ ਪੈਂਦੀ ਪਿਆਰਿਓ, ਜਿੰਨਾ ਚਿਰ ਇਹ ਅੰਤਰੀਵ ਸੁਣਦਾ ਨਹੀਂਗਾ। ਸੁਣਨ ਦੀ ਪਹਿਲੀ ਅਵਸਥਾ ਹੈਗੀ, ਪੜ੍ਹਨ ਦੀ ਵੀ ਇੱਕ ਸਰੀਰਕ ਪ੍ਰਕਿਰਿਆ ਹੈ, ਪਰ ਸੁਣਨ ਦੀ ਪਹਿਲੀ ਅਵਸਥਾ ਹੈਗੀ। ਜੇ ਕਿਤੇ ਮਨ ਸੁਣ ਲਵੇ ਤਾਂ, ਮਨ ਸੁਣਦਾ ਨਹੀਂ ਪਿਆਰਿਓ ਨਾ। ਬਹੁਤ ਘੱਟ ਲੋਕ ਹੈ ਜਿਹੜੇ ਗੁਰੂ ਨੂੰ ਸੁਣਦੇ ਹੈ। ਆਪਾਂ ਕਹਿੰਦੇ ਵੀ ਸੁਣਦੇ ਹਾਂ ਅਸੀਂ ਤਾਂ ਭਾਈ, ਆਪਾਂ ਕਹਿ ਸਕਦੇ ਹਾਂ ਵੀ ਅਸੀਂ ਤਾਂ ਸੁਣਦੇ ਹਾਂ, ਪਰ ਅੰਦਰੋਂ ਨਹੀਂ ਸੁਣਦੇ ਜੀ। ਸੁਣਦੇ ਤਾਂ ਹੈ, ਪਰ ਅੰਤਰੀਵ ਨਹੀਂ ਜਾ ਰਹੀ ਗੱਲ। ਜਿਵੇਂ ਨਾ ਭੋਜਨ ਤਾਂ ਕਹਿੰਦੇ ਵੀ ਥਾਲੀ ਵਿੱਚ ਵੀ ਪਰੋਸਿਆ ਪਿਆ ਹੈ, ਭੋਜਨ ਦੀ ਬੁਰਕੀ ਵੀ ਤੋੜ ਲਈ, ਪਰ ਮੂੰਹ 'ਚ ਵੀ ਪਾ ਲਈ ਤੇ ਮੂੰਹ 'ਚੋਂ ਬਾਹਰ ਕੱਢਤੀ, ਫਿਰ ਭਾਈ ਦੱਸੋ ਖੂਨ ਬਣੂਗਾ, ਉਹਦੇ ਵਿੱਚੋਂ ਤਾਕਤ ਮਿਲੂ ਆਪਾਂ ਨੂੰ? ਅੱਜ ਦਾ ਸਿੱਖ ਇਹੀ ਕਰਦਾ ਹੈ, ਬੁਰਕੀ ਤੋੜਦਾ ਵੀ ਹੈ, ਥਾਲੀ ਵਿੱਚ ਪਰੋਸਦਾ ਵੀ ਹੈ, ਤੋੜ ਕੇ ਮੂੰਹ 'ਚ ਵੀ ਪਾ ਲੈਂਦਾ ਤੇ ਪਰ ਬਾਹਰ ਸਿੱਟ ਦਿੰਦਾ ਹੈ। ਆਹੀ ਹਾਲ ਸਾਡਾ ਪਿਆਰਿਓ। ਅਸੀਂ ਪਾਠ ਵੀ ਕਰਾਉਣੇ ਹੈ, ਅਸੀਂ ਗੁਰੂ ਨੂੰ ਘੜਿਆਲਾਂ ਖੜਕਾ ਖੜਕਾ ਕੇ ਘਰੇ ਵੀ ਲੈ ਕੇ ਜਾਂਦੇ ਹਾਂ, ਲੋਕਾਂ ਨੂੰ ਦੱਸ ਦੱਸ ਕੇ ਪਾਣੀ ਛਿੜਕ ਕੇ ਲੈ ਕੇ ਜਾਂਦੇ ਹਾਂ, ਪਰ ਜਦੋਂ ਗੁਰੂ ਕਹਿੰਦਾ ਲੈ ਵੀ ਪੁੱਤ ਬੁਰਕੀ ਖਾ ਲਾ, ਖਾ ਵੀ ਲੈਂਦੇ ਹਾਂ, ਬੈਠ ਵੀ ਜਾਂਦੇ ਗੁਰੂ ਕੋਲੇ, ਬਹਿ ਕੇ ਮੁੜ ਕੇ ਜਦੋਂ ਗੁਰੂ ਮੂੰਹ 'ਚ ਬੁਰਕੀ ਪਾ ਦਿੰਦਾ ਹੈ ਤੇ ਬਾਹਰ ਸਿੱਟ ਦਿੰਦੇ ਹਾਂ। ਬਸ ਬਾਹਰ ਸਿੱਟਣ ਦਾ ਅਰਥ ਮੰਨਣਾ ਕੁਛ ਵੀ ਨਹੀਂ ਗੁਰੂ ਦਾ ਬਚਨ ਪਿਆਰਿਓ। ਤੇ ਜਿੰਨਾ ਚਿਰ ਮਨ ਨਹੀਂ ਮੰਨਦਾ ਪਿਆਰਿਓ, ਓਨਾ ਚਿਰ ਖਹਿੜਾ ਨਹੀਂ ਛੁੱਟਣਾ ਗਾ। ਸੋ ਆਓ ਜੀ, ਮਨ ਨੂੰ ਸਮਝ ਪੈ ਜਾਵੇ ਗੁਰੂ ਦੇ ਗਿਆਨ ਦੀ, ਥੋੜ੍ਹਾ ਥੋੜ੍ਹਾ ਕਰਕੇ, ਹੌਲੀ ਹੌਲੀ ਕਰਕੇ ਕਿਤੇ। ਸੋ ਆਪਾਂ ਅੱਜ ਦੂਜੇ ਪਦ ਦੀ ਵਿਚਾਰ ਕਰਨੀ ਹੈ, ਗਿਆਰ੍ਹਵੀਂ ਅਸ਼ਟਪਦੀ ਦੇ। ਪਹਿਲਾਂ ਪਾਠ ਕਰ ਲਈਏ ਜੀ, ਤਾਂ ਕਿ ਸੁਰਤ ਵਿੱਚ ਆਜੂ ਸਾਰਿਆਂ ਦੇ ਪੰਕਤੀ। ਪ੍ਰਭ ਭਾਵੈ ਮਾਨੁਖ ਗਤ ਪਾਵੈ, ਪ੍ਰਭ ਭਾਵੈ ਤਾਂ ਪਾਥਰ ਤਰਾਵੈ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ, ਪ੍ਰਭ ਭਾਵੈ ਤਾਂ ਪਤਿਤ ਉਧਾਰੈ, ਆਪ ਕਰੈ ਆਪਨ ਵਿਚਾਰੈ। ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੈ ਬਿਗਸੈ ਅੰਤਰ ਜਾਮੀ। ਜੋ ਭਾਵੈ ਸੋ ਕਾਰ ਕਰਾਵੈ, ਨਾਨਕ ਦ੍ਰਿਸ਼ਟੀ ਅਵਰ ਨ ਆਵੈ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਜੇ ਪ੍ਰਮਾਤਮਾ ਚਾਹਵੇ ਤਾਂ ਕਹਿੰਦੇ ਵੀ ਪ੍ਰਭ ਭਾਵੈ ਮਾਨੁਖ ਗਤ ਪਾਵੈ। ਗਤ ਦਾ ਅਰਥ ਉੱਚੀ ਆਤਮਿਕ ਅਵਸਥਾ ਵੀ ਹੁੰਦਾ ਹੈ ਜੀ, ਮੁਕਤੀ ਵੀ ਕਹਿ ਸਕਦੇ ਹਾਂ ਆਪਾਂ। ਕਹਿੰਦੇ ਵੀ ਜੇ ਪ੍ਰਮਾਤਮਾ ਨੂੰ ਚੰਗਾ ਲੱਗ ਜਾਵੇ ਤਾਂ ਮਨੁੱਖ ਦੀ ਅਵਸਥਾ ਉੱਚੀ ਹੁੰਦੀ ਹੈ, ਮਨੁੱਖ ਉਹ ਪਰਮਾਤਮਾ ਦੇ ਵਿੱਚ ਹੀ ਸਮਾ ਜਾਂਦਾ ਹੈ, ਮੁਕਤੀ ਹੋ ਜਾਂਦੀ ਹੈ ਜੇ ਚਾਹਵੇ ਤਾਂ। ਪ੍ਰਭ ਭਾਵੈ ਤਾਂ ਪਾਥਰ ਤਰਾਵੈ। ਜੇ ਕਹਿੰਦੇ ਪ੍ਰਮਾਤਮਾ ਨੂੰ ਚੰਗਾ ਲੱਗ ਜੇ ਨਾ ਤਾਂ ਪੱਥਰਾਂ ਨੂੰ ਵੀ ਤਾਰ ਦਿੰਦਾ ਜੀ ਪ੍ਰਮਾਤਮਾ। ਹੁਣ ਇੱਥੇ ਇਹ ਨਹੀਂ ਗੱਲ ਵੀ ਪੱਥਰ, ਉਹ ਬਾਹਰ ਹੀ ਪੱਥਰਾਂ ਦੀ ਗੱਲ ਕਰੀ ਜਾਂਦੇ ਆ ਗੁਰੂ ਜੀ। ਪੱਥਰ ਦਿਲ ਇਨਸਾਨ ਜਿਹੜੇ ਕਿਸੇ ਤੇ ਪਸੀਜਦੇ ਹੀ ਨਹੀਂ ਸੀ ਪਿਆਰਿਓ। ਸੱਜਣ ਠੱਗ ਕੀ ਸੀਗਾ? ਸੱਜਣ ਠੱਗ ਪੱਥਰ ਦਿਲ ਇਨਸਾਨ ਸੀ ਨਾ, ਚਿੱਟੇ ਕੱਪੜੇ ਪਾਏ ਹੁੰਦੇ ਸੀ ਵਧੀਆ, ਦਿਨੇ ਲੋਕਾਂ ਦੀ ਲੋਕ ਵਿਖਾਵਾ ਕਰਦਾ ਹੁੰਦਾ ਸੀਗਾ। ਪੱਥਰ ਦਿਲ ਇਨਸਾਨ ਸੀ ਨਾ, ਵੀ ਲੋਕਾਂ ਨੂੰ ਤਾਂ ਲੱਗਦਾ ਵੀ ਸਾਡੀ ਬੜੀ ਸੇਵਾ ਕਰਦਾ ਤਾਂ, ਪਰ ਜਦੋਂ ਰਾਤ ਹੁੰਦੀ ਉਹੀ ਬੰਦਾ ਗਲਾ ਵੱਢ ਕੇ ਲੋਕਾਂ ਨੂੰ ਖੂਹ ਦੇ ਵਿੱਚ ਸੁੱਟ ਦਿੰਦਾ ਸੀਗਾ। ਪੱਥਰ ਦਿਲ ਇਨਸਾਨ ਸੀ ਨਾ। ਗੁਰੂ ਨਾਨਕ ਪਾਤਸ਼ਾਹ ਗਏ, ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਸੱਜਣਾ ਕੀ ਕਰਦਾ ਹੁੰਦਾ ਹੈ? ਜਦੋਂ ਇਹ ਪੁੱਛਿਆ ਨਾ, ਬਹੁਤ ਵੱਡਾ ਸਵਾਲ ਸੀ ਪਿਆਰੇ ਗੁਰੂ ਨਾਨਕ ਪਾਤਸ਼ਾਹ ਦਾ, ਸੱਜਣਾ ਕੰਮ ਕੀ ਕਰਦਾ ਹੈ? ਸੱਜਣ ਸੋਚਾਂ ਸੋਚੀ ਪੈ ਗਿਆ ਵੀ ਲੱਗਦਾ ਤਾਂ ਵੇਖਣ ਨੂੰ ਇਹ ਨਾ ਸਰਕਾਰ ਦਾ ਕਦੇ ਸੋਹੀਆ ਨਾ ਹੋਵੇ, ਵੀ ਇਹਨੂੰ ਪਤਾ ਹੋਵੇ ਗੱਲ ਦਾ ਵੀ ਮੈਂ ਝੂਠ ਬੋਲ ਦਿਆਂ ਕਿਤੇ। ਕਦੇ ਸੋਚਦਾ ਮਨ 'ਚ ਵੀ ਇਹ ਕਦੇ ਮਹਾਂਪੁਰਸ਼ ਨਾ ਹੋਣ, ਜਾਣਦੇ ਫੇਰ ਵੀ ਹੈ, ਇਹ ਤਾਂ ਅੰਦਰ ਦੀਆਂ ਬਿਰਤੀਆਂ ਨੂੰ ਜਾਣਨ ਵਾਲੇ ਆ। ਫਿਰ ਕਹਿੰਦਾ ਕਿਉਂ ਨਾ ਵੀ ਸੱਜਣਾ ਸੱਚ ਹੀ ਬੋਲ ਦਈਏ ਆਪਾਂ ਇਹਨਾਂ ਕੋਲੇ। ਕਹਿੰਦਾ ਜੀ ਮੇਰਾ ਜਿਹੜਾ ਲਿਬਾਸ ਆ, ਜਿਹੜਾ ਉਤਲਾ ਪਾਇਆ ਨਾ ਚਿੱਟਾ, ਇਹ ਕਹਿੰਦੇ ਵੀ ਇਹ ਇੱਕ ਲੋਕਾਂ ਨੂੰ ਭਰਮਾਉਣ ਵਾਸਤੇ ਹੈ, ਕੰਮ ਤਾਂ ਮਹਾਰਾਜ ਮੈਂ ਕਾਲੇ ਕਰਦਾਗਾ, ਲੋਕਾਂ ਨੂੰ ਲੁੱਟਣ ਦਾ ਕੰਮ ਕਰਦਾਗਾ। ਪਹਿਲੀ ਪਹਿਲੀ ਮਿਲਣੀ ਦੇ ਵਿੱਚ ਅੰਦਰੋਂ ਭਰਮਾ ਲਿਆ, ਅੰਦਰੋਂ ਅੰਦਰੋਂ ਖਿੱਚ ਲਿਆ ਜੀ। ਗੁਰੂ ਅੰਦਰੋਂ ਖਿੱਚਦਾ ਨਾ, ਗੁਰੂ ਕਹਿੰਦਾ ਕੰਮ ਕੀ ਕਰਦਾ ਭਾਈ? ਸੋ ਗੁਰੂ ਸਾਨੂੰ ਵੀ ਪੁੱਛਦਾ ਪਿਆਰਿਓ ਵੀ ਕੰਮ ਕੀ ਕਰਦੇ ਮਣਾ, ਠੱਗੀਆਂ ਤਾਂ ਨਹੀਂ ਕਰਦਾ ਕਦੇ, ਚੋਰੀਆਂ, ਬੇਈਮਾਨੀਆਂ, ਧੋਖੇ ਤਾਂ ਨਹੀਂ ਅੰਦਰ ਪਏ ਤੇਰੇ ਮਣਾ ਮੇਰੇ ਇਹੋ ਜਿਹੇ, ਅੰਦਰ ਬਿਰਤੀ ਕਿਹੋ ਜਿਹੀ ਪਈ ਹੈ? ਗੁਰੂ ਵੀ ਪੁੱਛਦਾ ਸਾਨੂੰ ਪਿਆਰਿਓ। ਆਪਦੇ ਅੰਦਰ ਝਾਤ ਮਾਰ ਕੇ ਵੇਖੀਏ ਪਿਆਰਿਓ, ਮੈਂ ਵੀ ਵਿੱਚ ਹੀ ਐ ਵੀ ਸਤਿਗੁਰੂ ਸਾਡੇ ਅੰਦਰ ਤਾਂ ਠੱਗੀਆਂ ਚੋਰੀਆਂ ਪਈਆਂ ਅੰਦਰ, ਬੇਈਮਾਨੀਆਂ ਦਿਲ 'ਚ ਲਈ ਫਿਰਦੇ ਹਾਂ ਅਸੀਂ ਤਾਂ, ਸ਼ੈਤਾਨ ਬਿਰਤੀ ਹੈ ਸਾਡੀ ਤਾਂ ਮਹਾਰਾਜ, ਅੰਦਰ ਤਾਂ ਸਾਡਾ ਭਰਿਆ ਪਿਆ ਬੁਰਾਈਆਂ ਦੇ ਨਾਲ। ਤੇ ਸੱਜਣ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਪਹਿਲੀ ਇੱਕ ਸਵਾਲ ਦੇ ਵਿੱਚ ਹੀ ਅੰਦਰੋਂ ਖਿੱਚ ਲਿਆ ਸੀਗਾ ਬਾਹਰ, ਕਹਿੰਦੇ ਆ ਜਾ ਭਾਈ। ਕਿਉਂ? ਗੁਰੂ ਨਾਨਕ ਪਾਤਸ਼ਾਹ ਕੋਲੇ ਉਹਨੇ ਸੱਚ ਦੱਸ ਦਿੱਤਾ। ਗੱਲ ਸੱਚ ਦੱਸਣ ਦੀ ਹੈ ਜੀ। ਅਸੀਂ ਵੀ ਗੁਰੂ ਨੂੰ ਕਦੇ ਸੱਚ ਦੱਸ ਦਈਏ ਆਪਦਾ ਵੀ ਸਤਿਗੁਰੂ ਹੈ ਤਾਂ ਅਸੀਂ ਠੱਗ ਚੋਰ ਹੀ ਹੈ, ਐਵੇਂ ਤੈਨੂੰ ਅਸੀਂ ਬਾਣਾ ਪਾ ਕੇ ਵਿਖਾਉਣੇ, ਅਸੀਂ ਵੀ ਉੱਤੋਂ ਬੇਈਮਾਨੀਆਂ ਤਾਂ ਅਸੀਂ ਵੀ ਕਰਦੇ ਫਿਰਦੇ ਹਾਂ, ਮਿਲਾਵਟਖੋਰੀਆਂ ਤਾਂ ਅਸੀਂ ਵੀ ਕਰਦੇ ਫਿਰਦੇ ਹਾਂ ਮਹਾਰਾਜ, ਮਾੜੇ ਕੰਮ ਤਾਂ ਅਸੀਂ ਵੀ ਕਰਦੇ ਫਿਰਦੇ ਹਾਂ, ਅਸੀਂ ਲੋਕਾਂ ਨੂੰ ਉੱਤੋਂ ਜੇ ਚੰਗਾ ਬਣ ਕੇ ਵਿਖਾਉਣੇ ਆ। ਤੇ ਸੱਜਣਾ ਕਹਿੰਦੇ ਵੀ ਫਿਰ ਗੁਰੂ ਸਾਹਿਬ ਜੀ ਨੇ ਉਹ ਸਾਰਾ ਸ਼ਬਦ ਉਚਾਰਨ ਕੀਤਾ, ਜਿਹੜੇ ਗੁਰਸਿੱਖ ਬਾਣੀ ਪੜ੍ਹਦੇ ਉਹਨਾਂ ਨੂੰ ਪਤਾ ਹੈ ਜੀ। ਊਜਲ ਕਹੈ ਚਿਲਕਣਾ ਘੋਟ ਮਕਾਲੜੀ ਮਤਸ, ਧੋਤਿਆਂ ਜੂਠ ਨਾ ਉਤਰੈ ਸੇ ਜੇ ਸੋ ਧੋਵਾਂ ਤੇ ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ, ਜਿੱਥੈ ਲੇਖੈ ਮੰਗੀਐ ਤਿੱਥੈ ਖੜੇ ਦਿਸਨ। ਉਹ ਸੱਜਣਾ, ਸੱਜਣ ਤਾਂ ਉਹ ਹੁੰਦੇ ਜਿਹੜੇ ਨਾਲ ਖੜਨ, ਤੂੰ ਤਾਂ ਗਲਾਂ ਵੱਢ ਕੇ ਲੋਕਾਂ ਨੂੰ ਖੂਹਾਂ 'ਚ ਸਿੱਟ ਦਿੰਦਾ। ਸੱਜਣ ਤਾਂ ਉਹ ਹੁੰਦੇ ਜਿਹੜੇ ਨਾਲ ਖੜਨ ਲੋਕਾਂ ਦੇ ਦੁੱਖ ਵਿੱਚ, ਦੁੱਖ ਦੀ ਪੀੜ ਦੇ ਵਿੱਚ ਲੋਕਾਂ ਦੇ ਨਾਲ ਖੜਨ, ਤੂੰ ਤਾਂ ਲੋਕਾਂ ਨੂੰ ਲੁੱਟਦਾ ਹੈਗਾ। ਬਸ ਫਿਰ ਸਮਰਪਣ ਕਰਤਾ ਤੇ ਪਿਆਰੋ ਸੱਜਣ ਠੱਗ ਭਾਈ ਸੱਜਣ ਬਣ ਗਿਆ, ਗੁਰਮਤਿ ਦਾ ਪ੍ਰਚਾਰਕ ਬਣ ਗਿਆ। ਕਦੋਂ? ਜਦੋਂ ਗੁਰੂ ਨੂੰ ਸੁਣ ਲਿਆ ਉਹਨੇ। ਗੱਲ ਇਹ ਹੈ ਜੀ, ਮੰਨ ਲਈ ਗੁਰੂ ਦੀ ਗੱਲ ਉਹਨੇ। ਕਹਿੰਦਾ ਮਹਾਰਾਜ ਮੇਰੇ ਪਾਪ ਬਖਸ਼ੇ ਜਾਣਗੇ। ਕਹਿੰਦਾ ਜਾ ਭਾਈ ਪਾਪ ਬਖਸ਼ੇ ਜਾਣਗੇ, ਆ ਜਿਹੜਾ ਤੂੰ ਸਮਾਨ ਲੁੱਟਦਾ ਸੀ ਨਾ ਇਹ ਗਰੀਬਾਂ 'ਚ ਵੰਡ ਦੇ ਜਾ ਕੇ। ਮਲਕ ਭਾਗੂ ਨੂੰ ਵੀ ਇਹੀ ਆਖਿਆ ਸੀ ਗੁਰੂ ਨਾਨਕ ਪਾਤਸ਼ਾਹ ਨੇ, ਮਲਕ ਭਾਗੂ ਨੂੰ ਵੀ ਇਸ ਦੇ ਦਿੱਤਾ ਸੀ। ਸੋ ਗੁਰੂ ਜਾਣਦਾ ਪਿਆਰੋ ਸਾਨੂੰ ਅੰਦਰੋਂ। ਸੋ ਕਹਿੰਦੇ ਵੀ ਪ੍ਰਮਾਤਮਾ ਚਾਹ ਚਾਹੇ ਤਾਂ ਪੱਥਰ ਦਿਲ ਇਨਸਾਨ ਵੀ ਐਂ ਜਮਾਂ ਮੋਮ ਵਾਂਗੂ ਪਿਘਲਾ ਕੇ ਰੱਖ ਦਿੰਦਾ ਗੁਰੂ ਜੀ। ਪੱਥਰ ਦਿਲ ਇਨਸਾਨ ਜਿਹੜਾ ਹੋਵੇ, ਜਿਹੜਾ ਕਿਸੇ ਤੇ ਪਸੀਜਦਾ ਹੀ ਨਾ ਹੋਵੇ, ਦਇਆ ਹੀ ਨਾ ਆਉਂਦੀ ਹੋਵੇ ਕਿਸੇ ਨੂੰ, ਕਿਸੇ ਦੇ ਉੱਤੇ ਵੀ।
ਸੋ ਗੁਰੂ ਜੀ ਕਹਿੰਦੇ ਪ੍ਰਮਾਤਮਾ ਚਾਹਵੇ ਤਾਂ ਭਾਈ ਪ੍ਰਭ ਭਾਵੈ ਤਾਂ ਪਾਥਰ ਤਰਾਵੈ, ਪੱਥਰਾਂ ਨੂੰ ਵੀ ਤਾਰ ਦਿੰਦਾ ਉਹ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਕਹਿੰਦੇ ਵੀ ਪ੍ਰਮਾਤਮਾ ਚਾਹੇ ਤਾਂ ਬਿਨਾਂ ਸਵਾਸਾਂ ਤੋਂ ਵੀ ਰੱਖ ਲੈਂਦਾ ਗਾ, ਰੱਖ ਲੈਂਦਾ, ਬਿਨਾਂ ਸਵਾਸਾਂ ਤੋਂ ਵੀ ਰੱਖ ਲੈਂਦਾ ਹੈ। ਆਪਣੇ ਨਾ ਨਜ਼ਦੀਕ ਇੱਕ ਪਿੰਡ ਦੀ ਘਟਨਾ ਮੈਂ ਤੁਹਾਨੂੰ ਦੱਸ ਦੇਵਾਂ, ਛੋਟੀ ਜਿਹੀ ਗੱਲ ਹੀ ਹੈ। ਇੱਕ ਬੰਦਾ ਕਹਿੰਦੇ ਨਾ ਵੀ ਖੂਹ ਪੱਟਦੇ ਸੀ ਜੀ, ਪਹਿਲਾਂ ਦੀ ਗੱਲ ਹੈ, ਕਾਫੀ ਲੰਮਾ ਸਮਾਂ ਹੋ ਗਿਆ। ਖੂਹ ਪੱਟਦੇ ਸੀ ਤੇ ਖੂਹ ਪੱਟਦੇ ਪੱਟਦੇ ਕੀ ਹੋਇਆ, ਢਿੱਗ ਡਿੱਗ ਪਈ ਉੱਤੋਂ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ, ਆਹ ਪੰਕਤੀ ਦੇ ਅਰਥ ਹੋਣਗੇ ਜੀ। ਖੂਹ ਦੀ ਢਿੱਗ ਡਿੱਗ ਪਈ, ਖੂਹ ਦੀ ਢਿੱਗ ਡਿੱਗ ਪਈ, ਜਿਸ ਵੇਲੇ ਢਿੱਗ ਬਹੁਤ ਵੱਡੀ ਡਿੱਗ ਪਈ ਉੱਤੇ, ਪਰ ਜਦੋਂ ਰੱਖਣ ਵਾਲਾ ਰੱਖਣ ਦਾ ਰੱਖਦਾ ਨਾ ਪਿਆਰਿਓ, ਉਹ ਬਿਨਾਂ ਸਵਾਸਾਂ ਤੋਂ ਵੀ ਰੱਖ ਲੈਂਦਾ ਹੈ। ਕੁਦਰਤੀ ਕਹਿੰਦੇ ਉਹ ਜਦੋਂ ਢਿੱਗ ਡਿੱਗੀ ਉੱਤੋਂ ਉਹਦੀ ਧੌਣ ਮੁੜ ਕੇ ਇਸ ਤਰ੍ਹਾਂ ਸਰੀਰ ਤਿਕੋਣਾ ਹੋ ਗਿਆ ਤੇ ਬਾਹਾਂ ਸਾਈਡ ਨੂੰ ਸੀ ਤੇ ਥੋੜ੍ਹਾ ਜਿਹਾ ਥਾਂ ਇੱਥੇ ਰਹਿ ਗਿਆ ਹਵਾ ਦਾ ਸਰਕਲ, ਜਿਵੇਂ ਮੁੜ ਗਿਆ ਸਰੀਰ ਆਪਣਾ ਵੀ, ਜਿਵੇਂ ਛਾਤੀ ਵਾਲਾ ਥਾਂ ਸੀ ਐਂ ਤਾਂਹ ਤੋਂ ਮੁੜ ਕੇ ਥੱਲੇ ਨੂੰ, ਤੇ ਵਿਚਾਲੇ ਥਾਂ ਰਹਿ ਗਿਆ ਸਾਹ ਲੈਣ ਵਾਸਤੇ, ਜਦੋਂ ਰੱਬ ਰੱਖਣ ਤੇ ਆਵੇ ਪਿਆਰਿਓ। ਤੇ ਤਕਰੀਬਨ ਕਹਿੰਦੇ ਵੀ ਢਾਈ ਤਿੰਨ ਘੰਟੇ ਲੱਗੇ ਕੱਢਣ ਤੇ ਉਹਨੂੰ, ਇੰਨੀ ਮਿੱਟੀ ਡਿੱਗ ਪਈ ਸੀ ਉੱਤੇ, ਪਰ ਬੰਦਾ ਫਿਰ ਵੀ ਜਿਉਂਦਾ ਨਿਕਲ ਆਇਆ ਸੀਗਾ। ਨੇੜੇ ਪਿੰਡ ਦੀ ਘਟਨਾ ਹੈ ਜੀ, ਦੱਸਦੇ ਆ ਬਜ਼ੁਰਗ। ਸੋ ਜਦੋਂ ਰੱਖਣ ਤੇ ਆਵੇ ਤੇ ਜਦੋਂ ਉਹਨੇ ਮਾਰਨਾ ਹੋਵੇ ਪਿਆਰਿਓ, ਸਾਈਕਲ ਤੋਂ ਡਿੱਗ ਕੇ ਬੰਦੇ ਦੀ ਮੌਤ ਹੋ ਜਾਂਦੀ ਹੈ। ਬਾਣੀ 'ਚ ਤਾਂ ਇਹ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਨਾਨਕ ਕੀਟੀ ਸਾਸ ਅਕਰਖ ਤੇ। ਕੀਟੀ ਸਾਸ ਦਾ ਅਰਥ ਨਾ ਕੀੜੀ ਸਾਹ ਖਿੱਚ ਲੂਗੀ ਤੇਰਾ ਬੰਦਾ, ਕੀੜੀ। ਹੁਣ ਕੀੜੀ ਐ ਨਹੀਂ ਵੀ ਕੀੜੀ ਲੜ ਗਈ ਤੇ ਸਾਹ ਆਪਾਂ ਨੂੰ ਮਾਰ ਦੂਗੀ, ਉਹਦਾ ਅਰਥ ਇਹ ਹੈ ਜੀ ਅੰਤਰੀਵ ਵੀ ਨਿੱਕਾ ਜਿਹਾ ਬੈਕਟੀਰੀਆ ਜਿਹੜਾ ਅੱਖ ਨਾਲ ਵੀ ਨਹੀਂ ਦੀਂਹਦਾ, ਉਹ ਤੇਰੀ ਇਨਫੈਕਸ਼ਨ ਹੋ ਕੇ ਤੇਰੀ ਮੌਤ ਦਾ ਕਾਰਨ ਬਣ ਜਾਊਗਾ। ਨਿੱਕੀ ਜਿਹੀ ਇਨਫੈਕਸ਼ਨ ਹੀ, ਮਾੜੀ ਜਿਹੀ ਇਨਫੈਕਸ਼ਨ ਹੋਈ ਤੇ ਕਹਿੰਦੇ ਬਸ ਜੀ ਛਾਤੀ ਰੁਕ ਗਈ, ਬਸ ਸਾਹ ਹੀ ਨਹੀਂ ਆਇਆ। ਜਦੋਂ ਚਾਹਵੇ ਤਾਂ ਪਰਮਾਤਮਾ, ਪਰ ਜਦੋਂ ਇਹ ਚਾਹਵੇ ਪ੍ਰਭ ਭਾਵੈ ਬਿਨ ਸਾਸ ਤੇ ਰੱਖ ਤੇ ਬਚਾ ਵੀ ਲੈਂਦਾ ਪਿਆਰਿਓ, ਬਚਾ ਵੀ ਲੈਂਦਾ। ਬੱਚਿਆ ਖੂਹਾਂ ਦੇ ਵਿੱਚ ਡਿੱਗ ਪੈਂਦੇ ਸੀ, ਆ ਬੋਰਵੈਲ ਬਣੇ ਆ, ਜਿਉਂਦੇ ਕੱਢੇ ਆ ਜੀ, ਨਿਕਲੇ ਆ। ਚਾਹਵੇ ਤਾਂ ਬਚਾ ਬਚ ਸਕਦਾ ਬੰਦਾ। ਸੋ ਗੁਰੂ ਜੀ ਕਹਿੰਦੇ ਪ੍ਰਭ ਭਾਵੈ ਬਿਨ ਸਾਸ ਤੇ ਰੱਖ, ਤਾਂ ਬਿਨਾਂ ਸਵਾਸਾਂ ਤੋਂ ਵੀ ਬਚਾ ਲੈਂਦਾ ਭਾਈ ਜੇ ਚਾਹਵੇ ਤਾਂ। ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਜੇ ਪ੍ਰਮਾਤਮਾ ਚਾਹੇ ਤਾਂ ਗੁਰੂ ਜੀ ਕਹਿੰਦੇ ਭਾਈ ਹਰੀ ਦੇ ਗੁਣ ਗਾਉਂਦਾ ਮਨੁੱਖ, ਉਹ ਉਹਦੇ ਹੁਕਮ ਦੀ ਖੇਡ ਹੀ ਹੈ, ਉਹ ਆਪਣੇ ਗੁਣ ਆਪ ਹੀ ਗਾਉਂਦਾ ਪ੍ਰਮਾਤਮਾ। ਪ੍ਰਭ ਭਾਵੈ ਤਾਂ ਪਤਿਤ ਉਧਾਰੈ, ਪ੍ਰਮਾਤਮਾ ਚਾਹੇ ਤਾਂ ਪਾਪੀਆਂ ਦਾ ਵੀ ਉਧਾਰ ਕਰ ਦਿੰਦਾ। ਗੁਰੂ ਜੀ ਕਹਿੰਦੇ ਜਿਹੜੇ ਪਾਪੀ ਸੀ ਨਾ ਸਿਰੇ ਦੇ ਜਮਾਂ, ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ, ਉਹ ਹੋ ਗਿਆ ਨਿਸਤਾਰਾ ਭਾਈ ਪਾਪੀ ਦਾ ਵੀ। ਜੈ ਸਿਮਰਤ ਗਣਕਾ ਸੀ ਉਧਰੀ, ਉਹ ਗਣਕਾ ਪਾਪਣ ਦਾ ਆਧਾਰ ਉਧਾਰ ਹੋ ਗਿਆ।
ਅਟਲ ਭਇਓ ਧਰੂ ਜਾਂ ਕੈ ਸਿਮਰਨ ਅਰ ਨਿਰਭੈ ਪਦ ਪਾਇਆ। ਗੁਰੂ ਜੀ ਕਹਿੰਦੇ ਉਹ ਵੇਖੋ ਭਾਈ ਕਿਵੇਂ ਧਰੂ ਦਾ ਵੀ ਗੁਰੂ ਜੀ ਨੇ ਕਹਿੰਦੇ ਉਧਾਰ ਕਰ ਦਿੱਤਾ, ਪ੍ਰਹਿਲਾਦ ਨੂੰ ਬਚਾਇਆ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਚਾਹੁੰਦਾ ਜੀ ਪ੍ਰਮਾਤਮਾ। ਕਿੰਨੇ ਦੁੱਖ ਦਿੱਤੇ ਸੀ ਪ੍ਰਹਿਲਾਦ ਨੂੰ, ਪਹਾੜ ਤੋਂ ਵੀ ਸੁੱਟਿਆ ਸੀ ਜੀ, ਉੱਚੇ ਪਹਾੜ ਤੋਂ। ਜਦੋਂ ਪਹਾੜ ਤੋਂ ਸੁੱਟਿਆ ਤਾਂ ਪਰਮਾਤਮਾ ਨੇ ਐਸੀ ਕਿਰਪਾ ਕੀਤੀ, ਧਰਤੀ ਦੀ ਗ੍ਰੈਵਿਟੀ ਖਿੱਚਤੀ, ਕਰੜਾਪਣ ਰੂੰ ਵਰਗੀ ਧਰਤੀ ਹੋ ਗਈ ਸੀਗੀ। ਕਹਿੰਦੇ ਹੋਏ ਨਹੀਂ ਕੁਛ ਕਹਿੰਦੇ ਪ੍ਰਹਿਲਾਦ ਨੂੰ। ਸਮੁੰਦਰ 'ਚ ਵੀ ਸੁੱਟਿਆ, ਅੱਗ ਦੇ ਵਿੱਚ ਸਾੜਨਾ ਵੀ ਚਾਹਿਆ ਸੀਗਾ, ਪਤਾ ਆਪ ਨੂੰ ਹੋਲਕਾ ਨੂੰ, ਉਹਦੀ ਭੈਣ ਹੋਲਕਾ ਅੱਗ ਤੇ ਲੈ ਕੇ ਬਹਿ ਗਈ ਕਿ ਵੀ ਮੈਂ ਤਾਂ ਸੜਦੀ ਨੂੰ, ਉਹਨੂੰ ਵਰ ਸੀਗਾ। ਹੋਲਕਾ ਮੱਚ ਗਈ ਸੀਗੀ ਤੇ ਪ੍ਰਹਿਲਾਦ ਨੂੰ ਬਚਾ ਲਿਆ ਪਰਮਾਤਮਾ ਨੇ, ਨਹੀਂ ਮੱਚਿਆ ਪਿਆਰਿਓ। ਸੋ ਪਰਮਾਤਮਾ ਚਾਹੇ ਤਾਂ ਪਿਆਰਿਓ ਬ-, ਸਭ ਦਾ, ਪਾਪੀਆਂ ਦਾ ਵੀ ਉਧਾਰ ਕਰ ਲੈਂਦਾ ਪਰਮਾਤਮਾ। ਆਪ ਕਰੈ ਆਪਣ ਵਿਚਾਰੈ, ਉਹ ਆਪ ਹੀ ਕਰਦਾ, ਆਪ ਹੀ ਵਿਚਾਰਦਾ, ਦੋਹਾਂ ਸਿਰਿਆਂ ਕਾ ਆਪ ਸੁਆਮੀ। ਕਹਿੰਦੇ ਭਾਈ ਪਰਮਾਤਮਾ ਨਾ ਦੋਨਾਂ ਸਿਰਿਆਂ ਦਾ ਆਪ ਹੀ ਹੈ ਸੁਆਮੀ। ਲੋਕ ਪਰਲੋਕ ਦੋਨੇ ਪਾਸੇ ਆਪ ਹੀ ਖੇਡਦਾ ਪਰਮਾਤਮਾ, ਚੰਗੇ ਵਿੱਚ ਵੀ ਮਾੜੇ ਵਿੱਚ ਵੀ ਹੈ ਪਰਮਾਤਮਾ ਹੀ ਖੇਡਦਾ ਦੋਨੇ ਪਾਸੇ। ਜੇ ਚੰਗੇ ਚੰਗੇ ਮਨੁੱਖ ਦੇ ਵਿੱਚ ਪਰਮਾਤਮਾ ਤੇ ਮਾੜੇ ਵਿੱਚ ਵੀ ਪਰਮਾਤਮਾ ਹੀ ਹੈ, ਪਿਆਰੋ ਚੇਤੇ ਰੱਖਿਓ। ਕਿਉਂਕਿ ਜੇ ਚੰਗੇ ਬੰਦੇ ਦਾ ਤਾਂ ਪਤਾ ਲੱਗੂਗਾ ਜੇ ਮਾੜਾ ਗਾ, ਜੇ ਮਾੜਾ ਮਨੁੱਖ ਹੈਗਾ ਫਿਰ ਚੰਗੇ ਦਾ ਪਤਾ ਲੱਗਦਾ ਹੈ, ਜੇ ਚੰਗਾ ਤਾਂ ਫਿਰ ਮਾੜੇ ਦਾ ਪਤਾ ਲੱਗਦਾ ਗਾ ਵੀ ਚੰਗਾ ਕੌਣ ਆ ਤੇ ਮਾੜਾ ਕੌਣ ਹੈ। ਤੇ ਜੇ ਸਾਰੇ ਬਣ ਜਾਣ ਵੀ ਚੰਗੇ ਹੀ ਆ ਸਾਰੇ ਭਾਈ, ਨਹੀਂ ਨਹੀਂ, ਇਹ ਦੋਹਾਂ ਪੱਖਾਂ ਵਿੱਚ ਪਰਮਾਤਮਾ ਨੇ ਧਰਤੀ ਸਾਜੀ ਹੋਈ ਹੈ। ਉੱਚਾ ਨੀਵਾਂ, ਚੰਗਾ ਮਾੜਾ, ਇਹ ਉਸਤਤ ਨਿੰਦਾ, ਦੋ ਪੱਖਾਂ 'ਚ ਪਰਮਾਤਮਾ ਨੇ ਧਰਤੀ ਸਾਜੀ ਹੈ ਭਾਈ। ਉਹਦੀ ਖੇਡ ਹੈ ਪਰਮਾਤਮਾ ਦੀ। ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੈ ਬਿਗਸੈ ਅੰਤਰ ਜਾਮੀ। ਕਹਿੰਦੇ ਉਹ ਖੇਡਦਾ ਹੈ, ਖੇਲਦਾ ਹੈਗਾ ਜਗਤ ਦੇ ਵਿੱਚ ਨਾ, ਖੇਡ ਹੈ ਉਹਦੀ ਪਰਮਾਤਮਾ ਦਾ ਜਿਹੜਾ ਪਸਾਰਾ ਨਾ, ਖੇਲੈ ਬਿਗਸੈ ਅੰਤਰਜਾਮੀ। ਖੇਡਦਾ ਜਿਵੇਂ ਬੱਚੇ ਪ੍ਰਸੰਨ ਹੁੰਦੇ ਨਾ ਖੇਡ ਖੇਡ ਦੇ ਵਿੱਚ, ਕਹਿੰਦੇ ਪਰਮਾਤਮਾ ਵੀ ਆਪਦੀ ਆਹ ਕੁਦਰਤ ਦੇ ਵਿੱਚ ਪਸਾਰੇ ਨੂੰ ਵੇਖ ਕੇ ਖੇਡਦਾ ਗਾ। ਕਦੇ ਮੌਤ ਹੋਈ ਕ-, ਕ-, ਕਰੀ ਜਾਂਦਾ ਹੈ, ਕਦੇ ਜਨਮ ਦੇਈ ਜਾਂਦਾ ਗਾ। ਕਿਸੇ ਦਾ ਤਾਂ ਮੰਨ ਲਓ ਵੀ ਜੰਝ ਚੜ੍ਹੀ ਜਾਂਦੀ ਹੁੰਦੀ ਹੈ, ਕੋਈ ਵਿਚਾਰਾ ਸਿਵਿਆਂ ਨੂੰ ਮੁਰਦਾ ਚੱਕੀ ਜਾਂਦਾ ਹੁੰਦਾ ਗਾ। ਵੇਖਦੇ ਹਾਂ ਆਪਾਂ ਪਿਆਰਿਓ, ਪਤਾ ਲੱਗਦਾ ਆਪਾਂ ਸੰਸਾਰ ਵਿੱਚ ਹੀ ਰਹਿੰਦੇ ਹਾਂ ਨਾ, ਕਿਸੇ ਦੇ ਘਰ ਖੁਸ਼ੀ ਹੁੰਦੀ ਹੈ, ਕਿਸੇ ਦੇ ਗਮੀ ਹੁੰਦੀ ਹੈ, ਕਿਸੇ ਦੇ ਦੁੱਖ ਹੁੰਦਾ, ਕਿਸੇ ਦੇ ਸੁੱਖ ਹੁੰਦਾ ਗਾ। ਸੋ ਗੁਰੂ ਜੀ ਕਹਿੰਦੇ ਉਹ ਖੇਡਦਾ ਭਾਈ ਅੰਤਰਜਾਮੀ ਪਰਮਾਤਮਾ, ਖੇਲੇ ਬਿਗਸੈ ਅੰਤਰਜਾਮੀ। ਉਹ ਤਾਂ ਅੰਦਰ ਨੂੰ ਜਾਣਨ ਵਾਲਾ ਹੈ ਪਰਮਾਤਮਾ, ਅੰਤਰਜਾਮੀ ਹੈ ਪਿਆਰਿਓ। ਪਰਮਾਤਮਾ ਤੋਂ ਕੋਈ ਓਹਲਾ ਨਹੀਂ ਕਰ ਸਕਦਾ। ਜੇ ਕੋਈ ਬੰਦਾ ਕਹਿ ਦਊ ਮੈਂ ਪਰਮਾਤਮਾ ਤੋਂ ਓਹਲਾ ਕਰ ਦੂੰਗਾ, ਉਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਉਹ ਤਾਂ ਜਾਣਦਾ ਪਰਮਾਤਮਾ ਵੀ ਅੰਦਰ ਤੇਰੇ ਕੀ ਚੱਲਦਾ ਗਾ, ਕੀ ਫੁਰਨਾ ਸਾਡੇ ਅੰਦਰ।
ਜੋ ਭਾਵੈ ਸੋ ਕਾਰ ਕਰਾਵੈ, ਅਖੀਰਲੀ ਪੰਕਤੀ ਹੈ ਜੀ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਵੀ ਜੋ ਉਸ ਨੂੰ ਚੰਗਾ ਲੱਗਦਾ ਨਾ, ਉਹੀ ਕਾਰ ਕਰਾਉਂਦਾ ਪ੍ਰਮਾਤਮਾ। ਫਿਰ ਸੋ ਕਾਰ ਕਰਾਵੈ, ਜੋ ਭਾਵੈ ਸੋ ਕਾਰ ਕਰਾਵੈ, ਨਾਨਕ ਦ੍ਰਿਸ਼ਟੀ ਨ ਅਵਰ ਨਾ ਆਵੈ। ਗੁਰੂ ਜੀ ਕਹਿੰਦੇ ਹੋਰ ਦੂਜਾ ਨਜ਼ਰ ਆਉਂਦਾ ਹੀ ਨਹੀਂਗਾ, ਪਰਮਾਤਮਾ ਹੀ ਸਭ ਪਾਸੇ ਖੇਡ ਰਿਹਾ ਹੈ। ਉਹ ਆਪ ਹੀ ਪਰਮਾਤਮਾ ਆਪਦਾ ਪਸਾਰਾ ਕਰਕੇ ਆਪ ਹੀ ਲੈ ਕਰ ਜਾਂਦਾ ਹੈ। ਉਸ ਦੇ ਪਸਾਰੇ ਦੀ ਸਮਝ ਆ ਪਿਆਰਿਓ ਸਾਡੇ ਦਿਮਾਗ ਦੇ ਵਿੱਚ ਨਹੀਂ ਆ ਸਕਦੀ। ਫਿਰ ਬੇਅੰਤ ਕੀ ਹੋਇਆ ਪਰਮਾਤਮਾ? ਜੇ ਉਹ ਸਾਡੇ ਦਿਮਾਗ ਦੇ ਵਿੱਚ ਹੀ ਆ ਗਿਆ, ਬੰਦੇ ਦੀ ਸੋਚਣ ਸ਼ਕਤੀ ਵਿੱਚ ਹੀ ਆ ਗਿਆ, ਤੇ ਫਿਰ ਪਰਮਾਤਮਾ ਉਹਨੂੰ ਪਰਮਾਤਮਾ ਕੌਣ ਆਖੇ? ਬੇਅੰਤ ਪਰਮਾਤਮਾ ਕੌਣ ਆਖੇ ਉਹਨੂੰ? ਬੇਅੰਤ ਹੈ ਭਾਈ, ਉਹ ਤਾਂ ਅੰਤ ਪਾਇਆ ਨਹੀਂ ਜਾ ਸਕਦਾ। ਸੋ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਰਹੀਏ ਭਾਈ। ਕਿਉਂ? ਬਾਣੀ ਇਹ ਕਹਿੰਦੀ ਹੈ, ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ। ਪਰਮਾਤਮਾ ਦੇ ਨਾਮ ਤੋਂ ਬਿਨਾ ਸਭ ਕੁਝ ਕੂੜ ਹੈ ਤੇ ਗੱਲਾਂ ਹੋਸ਼ੀਆਂ ਪਿਆਰਿਓ। ਹੋਸ਼ੀਆਂ ਦਾ ਅਰਥ ਸਮਝ ਤੁਸੀਂ? ਹੋਸ਼ੀਆਂ ਵੀ ਹੋਸ਼ਾਪਣ, ਐਵੇਂ ਮਣਾ ਹੋਸ਼ੇਪਣ ਦੇ ਵਿੱਚ ਗੱਲਾਂ ਨਾ ਕਰੀ, ਉਹ ਪਰਮਾਤਮਾ ਦਾ ਨਾਮ ਜਪਿਆ ਕਰ। ਨਾਮ ਬਿਨਾ ਸਭ ਕੂੜ, ਪਰਮਾਤਮਾ ਦੇ ਨਾਮ ਤੋਂ ਬਿਨਾ ਕੂੜ ਹੈ ਜੀ। ਪੰਜ ਮਿੰਟ ਤੋਂ ਸ਼ੁਰੂ ਕਰ ਲਓ ਭਾਈ, ਨਾਮ ਜ਼ਰੂਰ ਜਪਿਆ ਕਰੀਏ, ਖੇਡ ਤਾਂ ਬਣਨੀ ਹੈ। ਨਹੀਂ ਕਥਾ ਸੁਣ ਕੇ, ਬਾਣੀ ਪੜ੍ਹ ਕੇ, ਇਹ ਸਾਰਾ ਕੁਝ ਕਾਹਦੇ ਵਾਸਤੇ ਹੈ ਜੀ? ਨਾਮ ਜਪਣ ਵਾਸਤੇ ਹੈ। ਗੁਰਦੁਆਰਾ ਸਾਹਿਬ ਆਉਣਾ ਹੈ, ਨਾਮ ਜਪਣਾ, ਇਹ ਪ੍ਰਮਾਤਮਾ ਨੂੰ ਸੁਣਾਉਣ ਵਾਸਤੇ ਥੋੜ੍ਹੇ ਹੈ ਜਾਂ ਗੁਰੂ ਨੂੰ ਸੁਣਾਉਣ ਵਾਸਤੇ ਥੋੜ੍ਹੇ ਹੈ। ਬਾਣੀ ਪੜ੍ਹਨੀ ਹੈ ਵੀ ਅਸੀਂ ਗੁਰੂ ਨੂੰ ਖੁਸ਼ ਕਰ ਦਿਆਂਗੇ। ਨਾ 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 ਨਾ, ਇਹ ਆਪਣੇ ਮਨ ਨੂੰ ਸਮਝਾਉਣ ਵਾਸਤੇ ਹੈ ਤਾਂ ਕਿ ਮਨ ਪ੍ਰਮਾਤਮਾ ਦਾ ਨਾਮ ਜਪਣ ਲੱਗ ਜਾਵੇ। ਤੇ ਨਾਮ ਦੀ ਮਹਿਮਾ ਬਾਣੀ ਇੰਨੀ ਕਰਦੀ ਹੈ ਵੀ ਪ੍ਰਭ ਕੈ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੇ ਮੂਚਾ। ਪ੍ਰਭ ਕੈ ਕਿੰਨਾ ਵਿਸਥਾਰ ਕੀਤਾ ਜੀ, ਪ੍ਰਮਾਤਮਾ ਦਾ ਸਿਮਰਨ ਵਿੱਚ ਹੀ ਹੈ। ਪ੍ਰਮਾਤਮਾ ਦੇ ਨਾਮ ਦੀ ਮਹਿਮਾ ਕਰੋ ਭਾਈ, ਉਹਨੂੰ ਜਪਿਆ ਕਰੀਏ। ਪੰਜ ਮਿੰਟ ਤੋਂ ਸ਼ੁਰੂ ਕਰ ਲਓ ਭਲਾਂ ਦੀ, ਜ਼ਰੂਰ ਜਪਿਆ ਕਰੋ, ਪ੍ਰਮਾਤਮਾ ਦੀ ਯਾਦ ਵਿੱਚ ਜ਼ਰੂਰ ਜੁੜਿਆ ਕਰੀਏ ਭਾਈ। ਫੇਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।